ਸੀਐਮ ਸਾਹਿਬ ਅਤੇ ਡੀਜੀ ਸਾਹਿਬ ਦੀ ਹਦਾਇਤਾਂ ਮੁਤਾਬਕ ਮਾੜੇ ਅਨਸਰਾਂ ਦੇ ਖਿਲਾਫ ਇੱਕ ਸਪੈਸ਼ਲ ਜਿਹੜੀ ਆਪਾਂ ਇੱਕ ਮੁਹਿੰਮ ਚਲਾਈ ਹੋਈ ਹੈ, ਉਸ ਵਿੱਚ ਇੱਕ ਵੱਡੀ ਕਾਮਯਾਬੀ ਸੀਆਈਏ ਸਟਾਫ ਨੂੰ ਮਿਲੀ ਹੈ। ਇਹਦੇ ਵਿੱਚ ਐਸਪੀਡੀ ਸਾਹਿਬ ਦੀ ਅਤੇ ਡੀਐਸਪੀ ਡੀ ਸਾਹਿਬ ਦੀ ਨੇਤ੍ਰਿਤਵ ਦੇ ਅੰਡਰ ਜਿਹੜਾ ਹੈਗਾ ਆਪਣੇ ਇੰਚਾਰਜ ਸੀਆਈਏ ਵੱਲੋਂ ਦੋ ਲੋਕ ਅਰੈਸਟ ਕੀਤੇ ਗਏ ਨੇ, ਜਿਹੜੇ ਕਿ ਜੌਨ ਬੁੱਟਰ ਗਰੁੱਪ ਦੇ ਮੈਂਬਰ ਹਨ ਅਤੇ ਇਹਨਾਂ ਦੇ ਕੋਲੋਂ 6 ਪਿਸਤੌਲ, ਜਿਨ੍ਹਾਂ ਵਿੱਚ ਕਿ ਚਾਰ 32 ਬੋਰ ਦੇ ਪਿਸਤੌਲ ਹੈਗੇ ਨੇ ਤੇ ਦੋ ਜਿਹੜੇ ਹੈਗੇ ਨੇ ਦੇਸੀ ਕੱਟੇ ਨੇ, ਉਹ ਬਰਾਮਦ ਹੋਏ ਨੇ ਤੇ ਇਸ ਤੋਂ ਇਲਾਵਾ ਅੱਠ ਗੋਲੀਆਂ ਇਹਨਾਂ ਕੋਲੋਂ ਹੁਣ ਤੱਕ ਬਰਾਮਦ ਹੋਈਆਂ ਨੇ। ਇਹਨਾਂ ਦੋਨਾਂ ਦੇ ਉੱਪਰ ਪੁਰਾਣੀ ਕ੍ਰਿਮੀਨਲ ਹਿਸਟਰੀ ਹੈਗੀ ਹੈ। ਇੱਕ ਦੇ ਉੱਪਰ ਤਿੰਨ ਮੁਕੱਦਮੇ ਦਰਜ ਨੇ ਤੇ ਦੂਸਰੇ ਦੇ ਉੱਪਰ ਚਾਰ ਮੁਕੱਦਮੇ ਦਰਜ ਨੇ, ਜਿਹਦਾ ਵੇਰਵਾ ਆਪ ਜੀ ਨੂੰ ਦਿੱਤਾ ਗਿਆ ਹੈ।
ਸਰ, ਜੌਨ ਬੁੱਟਰ ਨੂੰ ਵੀ ਵਿੱਚ ਮਾਮਲੇ ਦਰਜ ਕੀਤੇ ਗਏ?
ਜੌਨ ਬੁੱਟਰ ਨੂੰ ਵੀ ਇਹਦੇ ਵਿੱਚ ਅਕਿਊਜ਼ ਰੱਖਿਆ ਗਿਆ ਹੈ, ਜੋ ਕਿ ਆਲਰੇਡੀ ਜੇਲ੍ਹ ਦੇ ਵਿੱਚ ਹੈ। ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਸਾਨੂੰ ਉਮੀਦ ਹੈ ਵੀ ਇਹਦੇ ਵਿੱਚ ਹੋਰ ਵੀ ਕਾਫੀ ਖੁਲਾਸੇ ਹੋਣਗੇ।
ਸਰ, ਇਹ ਕਿੱਥੋਂ ਫੜੇ ਜੀ ਇਹ?
ਇਹ ਲੋਕਲ ਹੀ ਇਨਫੋਰਮੇਸ਼ਨ ਆਈ ਸੀ ਜੋਗਾ ਚੌਂਕ ਦੇ ਲਾਗਿਓਂ ਵੀ ਉੱਥੇ ਬੈਠੇ ਹੈਗੇ ਨੇ ਆਪਣੀ i20 ਗੱਡੀ ਦੇ ਵਿੱਚ, ਤੇ ਉਸੇ ਟਾਈਮ ਦੇ ਉੱਪਰ ਜਾ ਕੇ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਰਾਊਂਡ ਅਪ ਕਰਕੇ ਇਹਨਾਂ ਦੇ ਕੋਲੋਂ ਆਹ ਵੈਪਨ ਰਿਕਵਰ ਕੀਤੇ ਗਏ।
ਸਰ, ਜਾਣਕਾਰੀ ਇਹ ਵੀ
ਸਰ, ਇਹਨਾਂ ਨੇ ਵਾਰਦਾਤ ਕਿੱਥੇ ਵਾਰਦਾਤ ਕਰਨੀ ਸੀ, ਜਿਹੜਾ ਇੰਨਾ ਅਸਲਾ ਇਹਨਾਂ ਤੋਂ ਬਰਾਮਦ ਹੋਇਆ?
ਸਾਡੀ ਹਜੇ ਤੱਕ ਤਫਤੀਸ਼, ਕਿਉਂਕਿ ਅੱਜ ਆਪਾਂ ਇਹਨਾਂ ਨੂੰ ਹੁਣ ਪੇਸ਼ ਕਰਾਂਗੇ ਪੁਲਿਸ ਰਿਮਾਂਡ ਦੇ ਵਿੱਚ, ਸਾਨੂੰ ਉਮੀਦ ਹੈ ਵੀ ਸਾਨੂੰ ਉਹਦੇ ਵਿੱਚ ਹੋਰ ਵੀ ਕਾਫੀ ਖੁਲਾਸੇ ਹੋਣਗੇ ਤੇ ਹੋਰ ਹਥਿਆਰ ਮਿਲਣ ਦੀ ਵੀ ਸਾਨੂੰ ਪੂਰੀ ਉਮੀਦ
ਸਰ, ਜੌਨ ਬੁੱਟਰ ਨੂੰ ਇੱਕ ਦਿਨ ਪਹਿਲਾਂ ਪੇਸ਼ ਕੀਤਾ ਗਿਆ ਸੀਗਾ ਅਦਾਲਤ ਦੇ ਵਿੱਚ, ਉਸ ਤੋਂ ਅਗਲੇ ਦਿਨ ਹੀ ਇਹ ਦੋਨੋਂ ਜਣੇ ਫੜੇ ਜਾਂਦੇ ਸਰ।
ਹੈ। ਜੀ।
ਕਿਸ ਇੱਦਾਂ ਤਾਂ ਨਹੀਂ ਗਾ ਕਿ ਕੋਰਟ ਦੇ ਵਿੱਚ ਹੀ ਜਿਹੜੀ ਉਹਦੇ ਕੋਲ ਆਏ ਹੋਣ ਇਹਦੇ ਸਾਥੀ ਜੌਨ ਬੁੱਟਰ ਦੇ?
ਇਹ ਦੇਖੋ, ਇਹ ਤਾਂ ਹੁਣ ਤਫਤੀਸ਼ ਦਾ ਮਸਲਾ ਹੈਗਾ। ਇਹ ਤਾਂ ਇੱਕ ਵਾਰੀ ਹੁਣ ਜਦੋਂ ਅਸੀਂ ਇਹਨਾਂ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ, ਸਾਨੂੰ ਉਹਦੇ ਵਿੱਚ ਜ਼ਿਆਦਾ ਕਲੈਰਿਟੀ ਆਏਗੀ ਵੀ ਇਹ ਕੀ ਐਗਜ਼ੈਕਟ ਪਰਪਸ ਕੀ ਸੀ ਇਹਨਾਂ ਵੈਪਨ ਨੂੰ ਇਕੱਠੇ ਕਰਨ।
ਜੌਨ ਬੁੱਟਰ ਨੂੰ ਕਿਸ ਮਾਮਲੇ 'ਚ ਲਿਆਂਦਾ ਗਿਆ ਸੀਗਾ ਜੀ?
ਸਰ, ਲੇਟੈਸਟ ਕਿਹੜੇ ਕਿਹੜੇ ਮਾਮਲੇ ਇਹਨਾਂ ਦੇ?
Off the hand ਮੈਨੂੰ ਯਾਦ ਨਹੀਂ ਇਹ ਵੀ ਜੌਨ ਬੁੱਟਰ ਕਿਸ ਮਾਮਲੇ 'ਚ ਆਇਆ।
ਲੇਟੈਸਟ ਕਿਹੜੇ ਕਿਹੜੇ ਮਾਮਲੇ ਹੈਗੇ ਇਹਨਾਂ ਦੇ?
ਇਹਨਾਂ ਦੇ ਉੱਪਰ ਆਖਰੀ ਮੁਕੱਦਮਾ ਜਿਹੜਾ ਹੈਗਾ, ਇੱਕ ਲੜਕੇ ਦੇ ਉੱਪਰ 2020 ਦਾ ਮੁਕੱਦਮਾ ਹੈਗਾ, ਉਹਦੇ ਵਿੱਚ ਵੀ ਆਰਮਜ਼ ਐਕਟ ਦਾ ਕੇਸ ਹੈ ਤੇ ਦੂਸਰੇ ਦੇ ਉੱਪਰ ਵੀ ਆਖਰੀ ਮੁਕੱਦਮਾ 2020 ਦਾ ਹੀ ਹੈ, ਜਿਹਦੇ ਵਿੱਚ ਕਿ ਆਰਮਜ਼ ਐਕਟ ਬੱਧਨੀ ਕਲਾਂ ਦਾ ਪਰਚਾ ਹੈਗਾ।
ਸਰ, ਅਸਲਾ ਜੌਨ ਬੁੱਟਰ ਵੱਲੋਂ ਪ੍ਰੋਵਾਈਡ ਕਰਾਇਆ ਗਿਆ ਸੀ?
ਇਹਨਾਂ ਦੀ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਕ ਇਹ ਜੌਨ ਬੁੱਟਰ ਵੱਲੋਂ ਹੀ ਨੋਟਸ ਪ੍ਰੋਵਾਈਡ
ਕਿੱਥੋਂ ਆਇਆ ਸੀ ਸਰ ਅਸਲਾ ਜੀ ਜੌਨ ਬੁੱਟਰ ਦਾ ਜੇਲ੍ਹ 'ਚ ਬੈਠਾ?
ਕੀਤਾ। ਇਹ ਮੱਧ ਪ੍ਰਦੇਸ਼ ਤੋਂ ਮਸਲੇ ਦੀ ਇਹਦਾ ਅਸਲਾ ਹੈਗਾ, ਮੱਧ ਪ੍ਰਦੇਸ਼ ਤੋਂ ਆਇਆ ਹੈ ਲੱਗਦਾ।
ਪਤਾ ਲੱਗਾ ਸਰ ਕਿਹਨਾਂ ਨੇ
ਸਰ, ਟੋਟਲ ਕਿੰਨੇ ਵੈਪਨ ਇਹਨਾਂ ਕੋਲ ਸਰ ਜਿਹੜੇ ਟੋਟਲ?
ਟੋਟਲ 6 ਵੈਪਨ ਇਹਨਾਂ ਦੇ ਕੋਲੋਂ ਬਰਾਮਦ।
ਸਰ,
ਇਹਨਾਂ ਨੂੰ ਅਸਲਾ ਦੇਣ ਵਾਲੇ ਕੌਣ ਸੀ ਸਰ, ਪਤਾ ਲੱਗਾ?
ਸਾਡੇ ਵੱਲੋਂ ਪੂਰੀ ਤਫਤੀਸ਼ ਬੈਕਵਰਡ ਫਾਰਵਰਡ ਲਿੰਕੇਜ ਦੀ ਕੀਤੀ ਜਾ ਰਹੀ ਹੈ।
ਕਿੰਨੇ ਦਿਨ ਪਹਿਲਾਂ ਅਸਲਾ ਇਹਨਾਂ ਕੋਲੋਂ ਮਿਲਿਆ ਜੀ?
ਆਲਮੋਸਟ ਇੱਕ ਮਹੀਨਾ ਪਹਿਲੇ ਇਹਨਾਂ ਦੇ ਕੋਲ ਅਸਲਾ ਆਇਆ।
ਗੱਡੀ ਕਿੱਥੇ ਰਜਿਸਟਰਡ ਹੋਈ ਹੈ ਜੀ ਇਹਨਾਂ ਦੀ?
ਇੱਕ ਤਫਤੀਸ਼ ਚੱਲ ਰਹੀ ਹੈ, ਮੈਂ ਇਹੀ ਰਿਕੁਐਸਟ ਕਰ ਰਿਹਾ।
ਸਰ, ਜੌਨ ਬੁੱਟਰ ਦੇ ਪਹਿਲਾਂ ਕਿੰਨੇ ਮਾਮਲੇ ਦਰਜ ਨੇ?
ਆਲਮੋਸਟ 16-17 ਮੁਕੱਦਮੇ ਜਿਹੜੇ ਜੌਨ ਬੁੱਟਰ ਦੇ।
ਇਹ ਜਿਹੜਾ ਅਸਲੇ ਦੀ ਸਪਲਾਈ ਹੈ, ਇਹ ਮੋਗੇ ਹੋਈ ਹੈ ਜਾਂ ਆਊਟ ਆਫ ਡਿਸਟ੍ਰਿਕਟ ਹੋਈ ਹੈ?
ਇਹਨਾਂ ਦੀ ਤਫਤੀਸ਼ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਮੁਤਾਬਕ ਆਊਟ ਆਫ ਡਿਸਟ੍ਰਿਕਟ।
ਸੀਐਮ ਸਾਹਿਬ ਅਤੇ ਡੀਜੀ ਸਾਹਿਬ ਦੀ ਹਦਾਇਤਾਂ ਮੁਤਾਬਕ ਮਾੜੇ ਅਨਸਰਾਂ ਦੇ ਖਿਲਾਫ ਇੱਕ ਸਪੈਸ਼ਲ ਜਿਹੜੀ ਆਪਾਂ ਇੱਕ ਮੁਹਿੰਮ ਚਲਾਈ ਹੋਈ ਹੈ, ਉਸ ਵਿੱਚ ਇੱਕ ਵੱਡੀ ਕਾਮਯਾਬੀ ਸੀਆਈਏ ਸਟਾਫ ਨੂੰ ਮਿਲੀ ਹੈ। ਇਹਦੇ ਵਿੱਚ ਐਸਪੀਡੀ ਸਾਹਿਬ ਦੀ ਅਤੇ ਡੀਐਸਪੀ ਡੀ ਸਾਹਿਬ ਦੀ ਨੇਤਰਤਵ ਦੇ ਅੰਡਰ ਜਿਹੜਾ ਹੈਗਾ ਆਪਣੇ ਇੰਚਾਰਜ ਸੀਆਈਏ ਵੱਲੋਂ ਦੋ ਲੋਕ ਅਰੈਸਟ ਕੀਤੇ ਗਏ ਨੇ, ਜਿਹੜੇ ਕਿ ਜੌਨ ਬੁੱਟਰ ਗਰੁੱਪ ਦੇ ਮੈਂਬਰ ਹਨ ਅਤੇ ਇਹਨਾਂ ਦੇ ਕੋਲੋਂ 6 ਪਿਸਤੌਲ, ਜਿਨ੍ਹਾਂ ਵਿੱਚ ਕਿ ਚਾਰ 32 ਬੋਰ ਦੇ ਪਿਸਤੌਲ ਹੈਗੇ ਨੇ ਤੇ ਦੋ ਜਿਹੜੇ ਹੈਗੇ ਨੇ ਦੇਸੀ ਕੱਟੇ ਨੇ, ਉਹ ਬਰਾਮਦ ਹੋਏ ਨੇ ਤੇ ਇਹ ਤੋਂ ਇਲਾਵਾ ਅੱਠ ਗੋਲੀਆਂ ਇਹਨਾਂ ਕੋਲੋਂ ਹੁਣ ਤੱਕ ਬਰਾਮਦ ਹੋਈਆਂ ਨੇ। ਇਹਨਾਂ ਦੋਨਾਂ ਦੇ ਉੱਪਰ ਪੁਰਾਣੀ ਕ੍ਰਿਮੀਨਲ ਹਿਸਟਰੀ ਹੈਗੀ ਹੈ। ਇੱਕ ਦੇ ਉੱਪਰ ਤਿੰਨ ਮੁਕੱਦਮੇ ਦਰਜ ਨੇ ਤੇ ਦੂਸਰੇ ਦੇ ਉੱਪਰ ਚਾਰ ਮੁਕੱਦਮੇ ਦਰਜ ਨੇ, ਜਿਹਦਾ ਵੇਰਵਾ ਆਪ ਜੀ ਨੂੰ ਦਿੱਤਾ ਗਿਆ ਹੈ।
ਸਰ, ਜੌਨ ਜੌਨ ਬੁੱਟਰ ਨੂੰ ਵੀ ਵਿੱਚ ਮਾਮਲੇ ਦਰਜ ਕੀਤੇ ਗਏ?
ਜੌਨ ਬੁੱਟਰ ਨੂੰ ਵੀ ਇਹਦੇ ਵਿੱਚ ਅਕਿਊਜ਼ ਰੱਖਿਆ ਗਿਆ ਹੈ, ਜੋ ਕਿ ਆਲਰੇਡੀ ਜੇਲ੍ਹ ਦੇ ਵਿੱਚ ਹੈ। ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਸਾਨੂੰ ਉਮੀਦ ਹੈ ਵੀ ਇਹਦੇ ਵਿੱਚ ਹੋਰ ਵੀ ਕਾਫੀ ਖੁਲਾਸੇ ਹੋਣਗੇ।
ਸਰ, ਇਹ ਕਿੱਥੋਂ ਫੜੇ ਜੀ ਇਹ?
ਇਹ ਲੋਕਲ ਹੀ ਇਨਫੋਰਮੇਸ਼ਨ ਆਈ ਸੀ ਜੋਗਾ ਚੌਂਕ ਦੇ ਲਾਗਿਓਂ ਵੀ ਉੱਥੇ ਬੈਠੇ ਹੈਗੇ ਨੇ ਆਪਣੀ i20 ਗੱਡੀ ਦੇ ਵਿੱਚ ਤੇ ਉਸੇ ਟਾਈਮ ਦੇ ਉੱਪਰ ਜਾ ਕੇ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੇ ਕੋਲੋਂ ਆਹ ਵੈਪਨ ਰਿਕਵਰ ਕੀਤੇ ਗਏ।
ਸਰ, ਜਾਣਕਾਰੀ ਇਹ ਵੀ
ਸਰ, ਇਹਨਾਂ ਨੇ ਵਾਰਦਾਤ ਕਿੱਥੇ ਵਾਰਦਾਤ ਕਰਨੀ ਸੀ, ਜਿਹੜਾ ਇੰਨਾ ਅਸਲਾ ਇਹਨਾਂ ਤੋਂ ਬਰਾਮਦ ਹੋਇਆ?
ਸਾਡੀ ਹਜੇ ਤੱਕ ਤਫਤੀਸ਼, ਕਿਉਂਕਿ ਅੱਜ ਆਪਾਂ ਇਹਨਾਂ ਨੂੰ ਹੁਣ ਪੇਸ਼ ਕਰਾਂਗੇ ਪੁਲਿਸ ਰਿਮਾਂਡ ਦੇ ਵਿੱਚ, ਸਾਨੂੰ ਉਮੀਦ ਹੈ ਵੀ ਸਾਨੂੰ ਉਹਦੇ ਵਿੱਚ ਹੋਰ ਵੀ ਕਾਫੀ ਖੁਲਾਸੇ ਹੋਣਗੇ ਤੇ ਹੋਰ ਹਥਿਆਰ ਮਿਲਣ ਦੀ ਵੀ ਸਾਨੂੰ ਪੂਰੀ ਉਮੀਦ
ਸਰ, ਜੌਨ ਬੁੱਟਰ ਨੂੰ ਇੱਕ ਦਿਨ ਪਹਿਲਾਂ ਪੇਸ਼ ਕੀਤਾ ਗਿਆ ਸੀਗਾ ਅਦਾਲਤ ਦੇ ਵਿੱਚ, ਉਸ ਤੋਂ ਅਗਲੇ ਦਿਨ ਹੀ ਇਹ ਦੋਨੋਂ ਜਣੇ ਫੜੇ ਜਾਂਦੇ ਸਰ।
ਹੈ। ਜੀ।
ਕਿਸ ਇੱਦਾਂ ਤਾਂ ਨਹੀਂ ਗਾ ਕਿ ਕੋਰਟ ਦੇ ਵਿੱਚ ਹੀ ਜਿਹੜੀ ਉਹਦੇ ਕੋਲ ਆਏ ਹੋਣ ਇਹਦੇ ਸਾਥੀ ਜੌਨ ਬੁੱਟਰ?
ਇਹ ਦੇਖੋ, ਇਹ ਤਾਂ ਹੁਣ ਤਫਤੀਸ਼ ਦਾ ਮਸਲਾ ਹੈਗਾ। ਇਹ ਤਾਂ ਇੱਕ ਵਾਰੀ ਹੁਣ ਜਦੋਂ ਅਸੀਂ ਇਹਨਾਂ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ, ਸਾਨੂੰ ਉਹਦੇ ਵਿੱਚ ਜ਼ਿਆਦਾ ਕਲੈਰਿਟੀ ਆਏਗੀ ਵੀ ਇਹ ਕੀ ਐਗਜ਼ੈਕਟ ਪਰਪਸ ਕੀ ਸੀ ਇਹਨਾਂ ਵੈਪਨ ਨੂੰ ਇਕੱਠੇ ਕਰਨ।
ਜੋਨ ਬੁੱਟਰ ਨੂੰ ਕਿਸ ਮਾਮਲੇ 'ਚ ਲਿਆਂਦਾ ਗਿਆ ਸੀਗਾ ਜੀ?
ਸਰ, ਲੇਟੈਸਟ ਕਿਹੜੇ ਕਿਹੜੇ ਮਾਮਲੇ ਇਹਨਾਂ ਦੇ?
Off the hand ਮੈਨੂੰ ਯਾਦ ਨਹੀਂ ਇਹ ਵੀ ਜੌਨ ਬੁੱਟਰ ਕਿਸ ਮਾਮਲੇ 'ਚ ਆਇਆ।
ਲੇਟੈਸਟ ਕਿਹੜੇ ਕਿਹੜੇ ਮਾਮਲੇ ਹੈਗੇ ਇਹਨਾਂ ਦੇ?
ਇਹਨਾਂ ਦੇ ਉੱਪਰ ਆਖਰੀ ਮੁਕੱਦਮਾ ਜਿਹੜਾ ਹੈਗਾ, ਇੱਕ ਲੜਕੇ ਦੇ ਉੱਪਰ 2020 ਦਾ ਮੁਕੱਦਮਾ ਹੈਗਾ, ਉਹਦੇ ਵਿੱਚ ਵੀ ਆਰਮਜ਼ ਐਕਟ ਦਾ ਕੇਸ ਹੈ ਤੇ ਦੂਸਰੇ ਦੇ ਉੱਪਰ ਵੀ ਆਖਰੀ ਮੁਕੱਦਮਾ 2020 ਦਾ ਹੀ ਹੈ, ਜਿਹਦੇ ਵਿੱਚ ਕਿ ਆਰਮਜ਼ ਐਕਟ ਬਦਨੀ ਕਲਾਂ ਦਾ ਪਰਚਾ ਹੈਗਾ।
ਕੀ ਸਰ, ਅਸਲਾ ਜੌਨ ਬੁੱਟਰ ਵੱਲੋਂ ਪ੍ਰੋਵਾਈਡ ਕਰਾਇਆ ਗਿਆ ਸੀ?
ਇਹਨਾਂ ਦੀ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਕ ਇਹ ਜੌਨ ਬੁੱਟਰ ਵੱਲੋਂ ਹੀ ਨੋਟਸ ਪ੍ਰੋਵਾਈਡ ਕੀਤਾ
ਇਹ ਕਿੱਥੋਂ ਆਇਆ ਸੀ ਸਰ ਅਸਲਾ ਜੀ ਜੌਨ ਬੁੱਟਰ ਦਾ ਜੇਲ੍ਹ 'ਚ ਬੈਠਾ?
ਗਿਆ। ਇਹ ਮੱਧ ਪ੍ਰਦੇਸ਼ ਤੋਂ ਮਸਲੇ ਦੀ ਜਿਹੜਾ ਅਸਲਾ ਹੈਗਾ ਮੱਧ ਪ੍ਰਦੇਸ਼ ਤੋਂ ਆਇਆ ਹੈ ਲੱਗਦਾ।
ਪਤਾ ਲੱਗਾ ਸਰ ਕਿਹਨਾਂ ਨੇ
ਸਰ, ਟੋਟਲ ਕਿੰਨੇ ਵੈਪਨ ਇਹਨਾਂ ਕੋਲ ਹੈਗਾ ਜਿਹੜੇ ਟੋਟਲ?
ਟੋਟਲ 6 ਵੈਪਨ ਇਹਨਾਂ ਦੇ ਕੋਲੋਂ ਬਰਾਮਦ।
ਸਰ,
ਇਹਨਾਂ ਨੂੰ ਅਸਲਾ ਦੇਣ ਵਾਲੇ ਕੌਣ ਸੀ ਸਰ, ਪਤਾ ਲੱਗਾ?
ਸਾਡੇ ਵੱਲੋਂ ਪੂਰੀ ਤਫਤੀਸ਼ ਬੈਕਵਰਡ ਫਾਰਵਰਡ ਲਿੰਕੇਜ ਦੀ ਕੀਤੀ ਜਾ ਰਹੀ ਹੈ।
ਕਿੰਨੇ ਦਿਨ ਪਹਿਲਾਂ ਅਸਲਾ ਇਹਨਾਂ ਕੋਲੋਂ ਮਿਲਿਆ ਜੀ?
ਆਲਮੋਸਟ ਇੱਕ ਮਹੀਨਾ ਪਹਿਲੇ ਇਹਨਾਂ ਦੇ ਕੋਲ ਅਸਲਾ ਆਇਆ।
ਗੱਡੀ ਕਿੱਥੇ ਰਜਿਸਟਰ ਹੋਈ ਹੈ ਜੀ ਇਹਨਾਂ ਦੀ?
ਇੱਕ ਤਫਤੀਸ਼ ਚੱਲ ਰਹੀ ਹੈ, ਮੈਂ ਇਹੀ ਰਿਕੁਐਸਟ ਕਰਦਾ।
ਸਰ, ਜੌਨ ਬੁੱਟਰ ਦੇ ਪਹਿਲਾਂ ਕਿੰਨੇ ਮਾਮਲੇ ਦਰਜ ਨੇ?
ਆਲਮੋਸਟ 16-17 ਮੁਕੱਦਮੇ ਜਿਹੜੇ ਜੌਨ ਬੁੱਟਰ ਦੇ।
ਇਹ ਜਿਹੜਾ ਅਸਲੇ ਦੀ ਸਪਲਾਈ ਹੈ, ਇਹ ਮੋਗੇ ਹੋਈ ਹੈ ਜਾਂ ਆਊਟ ਆਫ ਡਿਸਟ੍ਰਿਕਟ ਹੋਈ ਹੈ?
ਇਹਨਾਂ ਦੀ ਤਫਤੀਸ਼ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਮੁਤਾਬਕ ਆਊਟ ਆਫ ਡਿਸਟ੍ਰਿਕਟ।